Agrizone ਵਾਲਿਆਂ ਨੇ ਇੱਕ ਵੱਖਰੀ ਗੇਮ ਚਲਾਈ ਹੋਈ ਆ।
ਲਓ ਜੀ, ਜਸਪਿੰਦਰ ਸਿੰਘ ਜੀ ਪਿੰਡ ਟਕੜੱਪੇ ਤੋਂ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਇਹ ਜਿਨ੍ਹਾਂ ਨੇ ਇਹ ਰੋਟਾ ਆਪਣੇ ਰੋਟਾਵੇਟਰ ਜਾਂ ਸਪਲੈਂਡਰ ਦੇ ਵਿੱਚੋਂ ਸਪਲੈਂਡਰ ਨੂੰ ਚੁਣਿਆ। ਲੱਕੀ ਵਿਜੇਤਾ ਨੇ ਅੱਜ ਦੇ। ਦਵਿੰਦਰ ਸ਼ਰਮਾ ਜੀ ਸਟੇਜ ਤੇ ਆ ਜਾਓ। ਲਓ ਜੀ, ਜਸਵਿੰਦਰ ਸਿੰਘ ਜੀ ਨੂੰ ਸਪਲੈਂਡਰ ਦੀ ਚਾਬੀ ਭੇਟ ਕੀਤੀ ਜਾ ਰਹੀ ਹੈ।
ਟੱਪ ਗਿਆ, ਟੱਪ ਗਿਆ, ਅੱਠ ਸੌ ਟੱਪ ਜਾਏਗਾ। ਵੀਹ ਹਜ਼ਾਰ ਅੱਠ ਸੌ ਰੁਪਇਆ।
ਕਿੰਨਾ ਹੋ ਗਿਆ? ਓ ਬੱਲੇ ਸ਼ਾਬਾਸ਼।
ਸਾਡੇ ਏਰੀਏ ਦੇ ਮੁੰਡੇ ਤਕੜੇ ਆ।
ਲੈ ਵੀ ਵੀਰੇ, ਵਧਾਈਆਂ ਹੋ ਗਈਆਂ ਤੇਰੇ ਕਨੀ ਐ। ਵੀਹ ਹਜ਼ਾਰ ਰੁਪਿਆ ਕਿੰਨੇ ਦਾ ਕੱਟਿਆ ਸੀ ਕੂਪਨ?
ਵੀਹ ਹਜ਼ਾਰ ਰੁਪਏ ਇਸ 'ਚ ਡਿਸਕਾਊਂਟ ਮਿਲ ਗਿਆ ਆਪਾਂ ਨੂੰ।
ਓਕੇ, ਠੀਕ ਹੈ ਜੀ। ਜੋ ਵੀ ਇੱਥੋਂ ਮਸ਼ੀਨਰੀ ਖਰੀਦ ਖਰੀਦਦਾ ਤੇ ਉਸ ਨੂੰ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਦਿੱਤਾ ਜਾਂਦਾ, ਜੋ ਇੱਥੇ ਅਠਾਰਾਂ ਹਜ਼ਾਰ ਪਲੱਸ ਜਾਂਦਾ ਸੀ ਸੀ ਤੁਸੀਂ ਦੇਖ ਰਹੇ ਹੋ ਹਜ਼ਾਰ, ਗਿਆਰਾਂ ਹਜ਼ਾਰ ਇਸ ਤਰੀਕਾ ਇਹਦਾ। ਜਿਹੜਾ ਮਸ਼ੀਨਰੀ ਖਰੀਦਦਾ ਵੀਰੇ, ਉਹ ਤੋਂ ਡਿਸਕਾਊਂਟ ਦਿੰਦੇ ਆ।
ਹਾਂਜੀ, ਕੋਈ ਵੀ ਇੰਪਲੀਮੈਂਟ ਸਾਡਾ ਖਰੀਦੋ, ਅੱਜ ਅਸੀਂ ਸਕੀਮ ਕੱਢੀ ਹੈ ਸਪੈਸ਼ਲੀ ਵੀ ਉਹ ਡਿਸਕਾਊਂਟ ਲੈ ਕੇ ਜਾ ਸਕਦੇ ਨੇ ਆਪਣੇ ਡੌਲਿਆਂ ਦਾ ਜ਼ੋਰ ਦਿਖਾ ਕੇ।
ਓਕੇ ਜੀ, ਓਕੇ।
ਹਾਂਜੀ,
ਜਿਹਦੀ ਹਿੱਕ 'ਚ ਦਮ ਆ ਉਹ ਲੈ ਕੇ ਜਾਊਗਾ।
ਈਵਨ ਕਿ ਅਸੀਂ ਜੇ ਇਹਦਾ ਹਾਈ ਸਕੋਰ ਤੁਸੀਂ ਮਾਰ ਦਿੰਦੇ ਹੋ ਤਾਂ ਤੁਹਾਨੂੰ ਇਹ ਮਸ਼ੀਨ ਦਾ ਫ੍ਰੀ ਮਿਲ ਜੇਗੀ ਜਿਹੜੀ ਤੁਸੀਂ ਬੁੱਕ ਕਰਾਈ ਹੋਈ ਹੈ।
ਹਾਂਜੀ,
ਨੌ ਸੌ ਨੜਿਨਵੇਂ ਤੋਂ ਬਾਅਦ ਜੇ ਹਜ਼ਾਰ ਤੱਕ ਪਹੁੰਚ ਗਿਆ, ਇਹਦਾ ਹਜ਼ਾਰ ਮੈਕਸਿਮਮ ਸਕੋਰ ਹੈ, ਤਾਂ ਤੁਹਾਨੂੰ ਮਸ਼ੀਨਰੀ ਫ੍ਰੀ ਮਿਲ ਜੇਗੀ।
ਓਕੇ
ਤੇ ਹੁਣੇ ਉਰੇ ਖੜਾ ਬੰਦਾ ਜਿਹਨੇ ਨੌ ਸੌ ਪਚਾਨਵੇਂ ਤੱਕ ਮਾਰਤਾ। ਹਾਂਜੀ, ਨਹੀਂ, ਉਹ ਪੰਜ ਘੱਟ ਰਹਿ ਗਿਆ ਜੀ ਹਜ਼ਾਰ ਤੋਂ, ਜੇ ਪੰਜ ਹੋਰ ਵੱਧ ਜਾਂਦਾ
ਓਕੇ, ਉਹ ਫ੍ਰੀ ਲੈ ਕੇ ਗਿਆ। ਅੱਛਾ, ਕਿਤੇ ਇਹ ਤਾਂ ਨਹੀਂ ਕੀਤਾ ਹੋਇਆ ਕਿ ਹਜ਼ਾਰ ਜਾ ਵੀ ਨਾ ਗਿਆ ਕਿਸੇ ਦਾ?
ਨਾ ਜੀ। ਇਹ ਤਾਂ ਲੋਕੀ ਸਵੇਰੇ ਲੋਕੀ ਕਹਿੰਦੇ ਜੀ ਦੋ ਸੌ ਵੀ ਨਹੀਂ ਜਾ ਰਿਹਾ ਜੀ, ਦੋ ਸੌ ਦਾ ਖੜਾਇਆ ਹੋਇਆ, ਕੋਈ ਫਿਰ ਕਹਿੰਦੇ ਤਿੰਨ ਸੌ ਤੇ ਖੜਾਇਆ ਹੋਇਆ, ਕੋਈ ਕਹਿੰਦਾ ਸੱਤ ਸੌ ਤੇ ਖੜਾਇਆ ਹੋਇਆ, ਤੇ ਨੌ ਸੌ ਪਚਾਨਵੇਂ ਤੱਕ ਚਲਾ ਗਿਆ ਜੀ। ਹੁਣ ਸਭ ਤੋਂ ਮਤਲਬ ਹਾਂ, ਸਭ ਤੋਂ ਤਗੜੇ ਮਤਲਬ ਬੰਦੇ ਨੇ ਜਿਹੜਾ ਮਾਰਿਆ ਨੌ ਸੌ ਪਚਾਨਵੇਂ ਤੱਕ ਮਾਰਤਾ।
ਹਾਈ ਸਕੋਰ ਵਗ ਗਿਆ। ਠੀਕ ਹੈ ਜੀ, ਉਹਨੂੰ ਕਿੰਨਾ ਡਿਸਕਾਊਂਟ ਹੋ ਗਿਆ?
ਹਾਂਜੀ, ਉਹਨੂੰ ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਗਿਆ।
ਓਕੇ। ਡੌਲਿਆਂ ਜ਼ੋਰ ਦੇਖਣਾ ਹੈ,
ਤਾਂ ਪੰਦਰਾਂ ਹਜ਼ਾਰ ਦਾ ਡਿਸਕਾਊਂਟ। ਹੁਣ ਤਾਂ ਭੰਗੜਾ ਪੈਣ ਤੋਂ ਨਾਲ ਆ ਬੈਗ ਬੜਾ ਬੈਂਕ।
ਲੈ ਗਏ ਜਿੱਤ ਕੇ।
ਵੀਰੋ, ਇੱਥੇ ਦੇਖਿਓ।